ਓ ਚੋਰੋ!
ਕੋਚ ਸਾਹਿਬ ਆਪ ਮੂਹਰੇ ਹੁੰਦੇ ਹੋਏ। ਕੋਠੇ ਤੇ ਆਏ ਅਮਰਤ ਹੋਣਾਂ ਦੇ ਪਿੰਡ। ਕੋਚ ਸਾਹਿਬ ਆਪ ਮੂਹਰੇ ਹੁੰਦੇ ਹੋਏ। ਕੋਚ ਸਾਹਿਬ ਦਾ ਦੇਖੋ, ਚੈੱਕ ਕਰਿਓ ਕੋਚ ਸਾਹਿਬ। ਕੋਚ ਸਾਹਿਬ ਮੂਹਰੇ ਹੁੰਦੇ ਹੋਏ।
ਅੰਦਰ ਵੜਦੇ, ਕੀ ਕਰਨਾ, ਖਿੱਚਦੇ।
ਗੈਂਗ ਮੈਂਗ ਇਕੱਠੀ ਕੀਤੀ ਸਾਰੀ। ਇੱਕ ਬੰਦਾ ਹੋਰ ਕਰਤਾ ਸ਼ਾਮਿਲ ਅੱਜ।
ਹਾਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਠਾਕ ਸਾਰੇ? Welcome back to new vlog. ਤੇ ਅੱਜ ਹੈਗੀ ਆ ਲੋਹੜੀ ਤੇ ਚੜ੍ਹੇ ਆਪਾਂ ਕੋਠੇ ਤੇ, ਆਏ ਆ ਅਮਰਤ ਹੋਣਾਂ ਦੇ ਪਿੰਡ। ਪਤੰਗ ਦੇਖੋ, ਪਤੰਗ ਚੜ੍ਹਨ ਦੇ ਆ। ਇਹ ਰਾਹੁਲ ਨੇ ਪਹਿਲਾ ਪਤੰਗ, ਪਹਿਲਾ ਸੱਚ ਮੈਂ ਵਢਾ ਲਿਆ ਵਾ।
ਤੂੰ ਤਾਂ ਵਢਾ ਲਿਆ ਵਾ।
ਦੋ ਤਿੰਨ ਪਤੰਗ ਸਿਰ ਸਿਰ ਅਸੀਂ ਵਢਾ ਲਏ ਆ ਚੜ੍ਹ ਕੇ।
ਹਵਾ ਬਦਲਣ ਡਈ ਯਾਰ।
ਇਹ ਅਮਰ ਸਾਹਮਣੇ ਚਾੜ੍ਹਦੇ ਚਾੜ੍ਹਦੇ। ਸਾਰੇ ਪਤੰਗ ਪਤੰਗ ਚੜ੍ਹਨ ਦੇ ਆ। ਹੁਣ ਆਪਾਂ ਆਏ ਆ ਫਿਲਹਾਲ ਥੱਲੇ, ਰੋਟੀ ਪਾਣੀ ਛਕ ਲਈਏ, ਫਿਰ ਚੜ੍ਹਦੇ ਆ ਉੱਪਰ ਕੋਠੇ ਤੇ ਤੇ ਉਡਾਨੇ ਆ ਪਤੰਗ। ਉਹ ਫਸ ਗਿਆ ਜੀ।
ਖਾ ਕੇ ਹੁਣ ਦੱਸਦਾ ਇਹਨਾਂ ਨੂੰ ਕਿ ਪ੍ਰਧਾਨ ਚੜ੍ਹਿਆ ਉੱਪਰ। ਕਿੰਨ ਮਾਰ ਕੀਤੀ।
ਫਿਰ ਚੱਲ ਲੱਗੇਗਾ ਹੁਣ।
ਇਹ ਕਿਹੜਾ ਲਿਖਣਾ ਜਿਹਾ?
ਲਾ ਦੇ ਜਿਹੜਾ ਵੀ ਹੈਗਾ। ਮੰਮਾ ਬਸ ਦੇ ਦੇ। ਓਏ, ਫੜਨ ਨੂੰ ਕਿੱਦਾਂ ਮਿਲਦੇ ਆ?
ਫੜ ਲੈ ਕੇ।
ਚੰਗਾ ਫੜਾਇਆ ਸਿੰਮੂ ਨੂੰ।
ਨਹੀਂ, ਫੜ ਲੈ।
ਬਾਂਹ ਨਾ ਘੁਮਾ ਕੇ ਖਿੱਚ।
ਫੜ ਲੈ ਕੇ ਇਹਨੇ ਮੁੰਡੇ ਨੇ।
ਆਹੋ, ਬਾਂਹ ਨਾ ਘੁਮਾ ਕੇ ਡੋਰ ਖਿੱਚਣਾ।
ਜਾਵਾਂ ਕੋਠੇ ਤੇ ਛਾਲ ਮਾਰ ਕੇ, ਲੱਗ ਤੇ ਹੈਗਾ।
ਭਾਈ, ਇਹ ਤਾਂ ਥੱਲੇ ਨਹੀਂ ਸੁੱਟਣਾ ਪਤੰਗ।
ਓ ਚੋਰੋ!
ਹੁਣ ਅਮਰਤ ਚੜ੍ਹਾਉਣ ਲੱਗਾ ਵਾ। ਛੱਡ ਦੇ। ਟੇਪ ਇਹਨੂੰ ਪਹਿਲੇ ਲਾਈ ਐ ਕਿ ਪਾਟਿਆ ਵਾ?
ਬੜਾ ਕੰਮ ਖਰਾਬ ਆ ਯਾਰ ਇੱਥੇ।
ਇਹ ਚੋਰ ਹੀ ਬੜੇ ਆ, ਹੈਂ ਗੋਲਡੀ ਭਾ?
ਤੋੜ ਦਿੰਦੇ ਪਰ ਦੇ ਵੀ ਦਿੰਦੇ ਆ ਇੱਥੇ।
ਅਮਰਤ ਨੇ ਐਨਕਾਂ ਲਾ ਲਈਆਂ, ਧੁੱਪ ਬੜੀ। ਆਹੋ, ਜੈਕਟ ਲਾ ਦੇ ਨਾ।
ਸ਼ਾਬਾਸ਼ ਚੜ੍ਹਾ ਯਾਰ, ਤੇਰੇ ਕੋਲ ਤਲਾਵਾਂ ਨਹੀਂ ਪੈਂਦੀਆਂ।
ਗੁੱਡਾ ਤੋੜਦਾ ਸਾਲਾ, ਕਹਿੰਦਾ 10 ਰੁਪਏ ਨੁਕਸਾਨ ਹੋ ਗਿਆ।
ਚੋਰ ਬੜੇ ਅਮਰਤ ਉਹਨਾਂ ਦੇ ਪਿੰਡ। ਉੱਥੇ ਲਾਗੇ ਹੀ ਪਿਆ ਗੁੱਡਾ, ਨਾਲ ਹੀ ਤੋੜ ਲਿਆ।
ਗੱਟੂ ਥੱਲੇ ਰੱਖ ਲੋ।
ਉਹ ਪਿੱਛੇ ਸਾਡੇ ਕੋਚ ਸਾਹਿਬ ਹੋਰ।
ਪੇਚਾ ਤੇ ਲਾਓ ਮਾਮਾ। ਚੜਨ ਦਿਆ ਨੀ ਮਾਮੇ ਕੋ।
ਨਾ ਸੀਰੀਅਲ ਨੰਬਰ ਰਿਪੋਰਟ ਹੁੰਦੇ ਆ, ਬਸ ਨਾਲ ਹੀ ਦੂਜੇ ਬੰਨੇ ਕਰ ਘੋੜਾ ਦੱਬੀਦਾ ਨੀ, ਅੱਗ ਚੱਕੀ ਹੁੰਦੀ ਜਿਹੜੇ ਬਾਂਦਰਾਂ।
ਹਵਾ ਨੀ ਨਾ।
ਹਵਾ ਹੀ ਨਹੀਂ ਇਹਨਾਂ ਦੇ ਪਿੰਡ ਚੜ੍ਹੀ।
ਲਾ ਦੇ ਗੋਲਡੀ ਭਾ। ਵੱਢੋ ਤੇ ਸਹੀ ਕਿਸੇ ਦਾ। ਅਮਰਤ ਆ ਪਰੀ। ਅੱਛਾ, ਲੱਗ ਗਏ ਆ।
ਆ ਕੇ ਲਾਗੇ ਲੋਕੇ ਵੇਖੀ ਹੁੰਦਾ। ਫੜ ਹੁੰਦਾ ਵਾ।
ਗੋਲਡੀ ਭਾ ਦਾ ਲੱਗਣ ਲੱਗਾ ਪੇਚਾ। ਗੋਲਡੀ ਭਾ, ਸਾਡੇ ਤੇ ਨਜ਼ਰ ਆ। ਉਹਦੇ ਦੀ ਆ ਗੋਰੀ ਸਾਡਾ ਹਾਲ ਪੁੱਛਦੀ। ਗੋਲਡੀ ਭਾ ਲਾਓ।
ਸ਼ਹਿਰੀਆਂ ਤੋਂ ਦੱਸ ਹੁਣ ਕਿੱਥੇ ਘੱਟ।
ਆਪਣੇ ਬਣਾ ਲਿਆ ਭਾਈ। ਬੜਾ ਆਪਣਾ ਹੀ।
ਓ ਕੋਈ ਨਾ, ਕੋਈ ਨਾ, ਸਿਨੇਮੈਟਿਕ, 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 ਸਿਨੇਮੈਟਿਕ। ਸਾਨੂੰ ਚੀਕਾਂ ਮਾਰਨ ਵਾਲਾ ਜਿਹਦਾ ਮਰਜ਼ੀ ਜਾਏ। ਯਾਰ ਕੋਚ ਸਾਹਿਬ, ਬੜਾ ਸੰਗਾ ਰਹਿ ਗਿਆ ਕੋਚ ਸਾਹਿਬ।
ਸਟਾਰਟ ਕਰ ਯਾਰ,
ਇੱਕ ਕੋਠੇ ਤੋਂ ਤਿੰਨ ਤੇ ਚੜ੍ਹ ਗਏ ਆ। ਸਿੰਮੂ ਲਾ ਰਾਹੁਲ ਨੂੰ।
ਲਾਵਾਂ।
ਗੋਲਡੀ ਭਾ, ਭਾਰਾ ਕਿੰਨਾ? ਅੱਖਾਂ ਖੁੱਲਦੀਆਂ ਨਹੀਂ ਸਾਲੀਆਂ। ਉਹ ਸਿੰਮੂ।
ਆਇਆ ਹੁਣ ਓਏ, ਤੂੰ ਆਪ ਫੜਿਆ।
ਆਈ ਉੱਤੇ ਆਪਣਾ
ਪੈਣ ਲੱਗੇ ਵਿੱਚ ਚੀਕਾਂ ਮਾਰ ਦੋ।
ਪਿੱਛੋਂ ਵੀ ਆ ਗਿਆ ਪਤੰਗ।
ਉਹ ਲੱਗ ਗਿਆ ਵਿੱਚ, ਪਰੇ ਹੋ ਜਾ।
ਸਿਮ ਪਰੇ ਕਰ।
ਪਰੇ ਹੀ ਆ, ਮੇਰਾ ਹਵਾ ਚੁੱਟਣ ਡਿਆ ਪਈ। ਆ ਗਿਆ, ਇਹ ਪੈ ਗਿਆ ਵਿੱਚ ਇਹ।
ਪਤੰਗ ਇੰਨਾ ਕੁ ਭਾਰਾ ਕਰ ਰਹੇ ਦਾ ਕਿ ਪਤਾ ਹੀ ਨਹੀਂ ਲੱਗਣ ਡਿਆ।
ਹਵਾ ਚੇਂਜ ਹੋਣ ਲੱਗ ਪਿਆ ਨੀ।
ਇੱਕ ਆ ਵੀ ਆਪਣਾ, ਪੀਲਾ ਵੀ ਆਪਣਾ, ਇੱਕ ਰਾਹੁਲ ਇੱਧਰ ਚੜਾਇਆ। ਸਿੰਮੂ ਨਾਲ ਲਾ ਦੇ, ਸਿੰਮੂ ਲਾ ਕੇ ਚੀ। ਗੋਲੀ ਪੈ ਚੱਲਾ ਸੀ। ਆਹੋ। ਤਾਂ ਲਾ।
ਹੋ ਜਾ, ਮੈਂ ਲੈ ਕੇ ਆਇਆ, ਦੇਖੀ ਹੁਣ ਏਦਾਂ।
ਲਾਇਆ ਤਾਂ, ਲਾਇਆ, ਲਾਇਆ ਤਾਂ।
ਏਦਾਂ, ਏਦਾਂ ਲੈ ਕੇ ਆਂਦੇ ਇਹ।
ਸਿੰਮੂ ਨੇ ਗਾਲ ਕੱਢ ਦੇਣੀ ਆ, ਦੇਖੀ ਜਰਾ ਹੋ ਗਿਆ।
ਵੱਢਿਆ ਨੀ ਮੇਰਾ, ਵੱਢਿਆ ਨੀ ਮੇਰਾ।
ਸਿੰਮੂ ਨੇ ਮਸਾਂ ਹੀ ਵੱਢਿਆ ਸਦੀਆਂ ਬਾਅਦ ਇੱਕ।
ਆ ਵੱਡਾ ਹੋਇਆ ਮੇਰਾ ਜੋਰ ਹੈਗਾ ਦੋ।
ਫੇਰ।
ਲੱਗ ਲੱਗ ਲੱਗ।
ਢਿੱਲ ਦੇ ਦੋ, ਢਿੱਲ ਦੇ ਦੋ, ਪਾ ਢਿੱਲ ਦੇ ਦੇ।
ਢਿੱਲ ਦੇ ਸਿੰਮੂ।
ਲੱਗ ਗਿਆ?
ਨਹੀਂ ਲੱਗਾ, ਇਹ ਹੁਣ ਲੱਗਾ, ਇਹ ਹੁਣ ਪਿਆ ਈ।
ਵਿੱਚ?
ਵਿੱਚ ਨਹੀਂ ਪਿਆ ਮੈਂ ਕਿਸੇ।
ਸਿੰਮੂ ਨੇ ਵਢਾ ਲਿਆ। ਭਾਈ ਐਨਕਾਂ ਲਾਓ, ਤੁਹਾਨੂੰ ਲੱਭੇ ਕੁਛ। 23 ਵਾਲਾ।
2023।
ਭਾਈ 25 ਹੈ, 25। ਥੋੜਾ ਹਲਕਾ ਰੱਖ, ਜਿਹੜੀ ਖਿੱਚੀ ਵੱਜੇ। ਗੋਲਡੀ ਭਾ ਨੇ ਚਾੜਿਆ ਈ ਹੁਣ ਛੋਟਾ ਵੀ।
ਉਹ ਵੀ ਸਾਡੇ ਕੋਲ ਇੱਧਰ ਨੂੰ ਆ ਗਏ ਸਾਰੇ।
ਖਿੱਚਿਆ ਚਾਹੀਦੇ। ਆਹੋ ਯਾਰ। ਕੋਈ ਨਾ, ਤੇਰਾ ਛੱਡ ਦੋ।
ਭਾਈ ਜੀ ਨੂੰ ਵੀ ਭਾਈ
ਲਾਓ, ਲਾਓ।
ਜੇ ਵੱਢਿਆ ਨਾ, ਨਾ ਵੇਚ ਹੋਏ। ਅਮਰਤ ਵੀ ਚੜਾ, ਅਮਰਤ ਦੀ ਹਵਾ ਵੱਖਰੀ ਚੱਲਣ ਸਾਈਡ।
ਓਏ ਚੱਲ। ਓਏ ਤੂੰ ਯਾਰ ਲੱਭਿਆ ਕੀ ਗੰਜਲੇ।
ਹੁਣ ਆਂਦੀ ਆਪਣੇ ਪੱਖ ਚ ਗੇਮ।
ਇੱਕ ਹੋਰ ਚਲਾ।
ਕਿੱਥੇ ਆ?
ਇੱਥੇ, ਇੱਥੇ।
ਵੱਢ ਦੇ, ਵੱਢ ਦੇ ਗੋਲਡੀ ਭਾ, ਇੱਥੇ ਹੀ ਪੈਣਾ। ਆਪਣਾ ਗਿਆ।
ਬੜੀ ਛੇਤੀ।
ਕੋਸਾ ਸਪਾਈਡਰਮੈਨ ਝੜਨ ਦੇ ਥੱਲੇ ਡਿੱਗਦਾ ਸਪਾਈਡਰਮੈਨ।
ਕਿੱਧਰ ਨੂੰ ਜਾਂਦਾ ਇਹ?
ਸਪਾਈਡਰਮੈਨ ਚ ਕਾਬੂ ਆਣ ਤੋਂ।
ਪਰੇ ਹਲੋ, ਮੇਰਾ ਪੈਣਾ ਪੈ ਗਿਆ।
ਉਹ ਕੋਸਾ ਔਰ ਇੱਧਰ ਪਿੱਛੇ ਪੈਂਦੇ ਹੋਏ।
ਹਵਾ ਚੇਂਜ ਹੁੰਦੀ ਆ ਜੇ ਯਾਰ।
ਹਵਾ ਕਿ ਇੱਧਰ ਦੀ ਹੋਣ ਡਈ ਆ।
ਸਿੰਮੂ ਸਾਡੇ ਨਾਲ ਲਾ ਦੇ।
ਸਪਾਈਡਰਮੈਨ।
ਵਢਾ ਤੂੰ।
ਆਓ ਡਾ ਯਾਰ, ਮੈਂ ਥੋੜਾ ਚੀਕਾ ਚੂਕਾ ਤੇ ਮਾਰੀਏ।
ਰਾਹੁਲ, ਹੁਣ ਚਲੋ ਡੋਰ ਲਵੇਟ ਹੀ ਲੈ।
ਉਹ ਢਿੱਲੀ ਦੇ ਵੱਲ ਬਣ ਗਏ ਤੂੰ।
ਇਹਨੂੰ ਲਾ ਗੋਲੀ ਪਾ ਕੇ।
ਬੜੀ ਪਿਆਰ ਦੀ।
ਉਹ
ਜਿੱਦਾਂ ਘਮਾਊਗਾ।
ਮਾਮਾ ਚਸ਼ਮੇ ਤੇ ਤੁਹਾਨੂੰ ਦੱਸਾਂ ਕਿੱਦਾਂ ਵਾੜਾ ਵਾੜਾ ਹੁੰਦੇ ਸਰ।
ਬੜਾ ਬੜਾ ਆਈ ਜਾਂਦੇ।
ਕਿਹਨੂੰ ਲਾਇਆ ਗੋਲੀ ਪਾ?
ਮੈਨੂੰ ਸੁੱਕੀ ਇੱਥੇ ਹੀ ਜਾਂਦਾ ਵਾ।
ਯਾਰ ਡਰਾਉਣਾ ਉਹ ਸਫੇਦੇ ਚ ਫਸਾਣਾ ਉਹਦਾ।
ਓ ਮਾਈ ਗੌਡ।
ਕਹਿੰਦੇ ਨਿਆਣਿਆਂ ਨੂੰ ਨਾ ਲਾਇਓ।
ਪਿਛਲੇ ਬੰਦੇ ਬੜੇ ਕਿੰਨੇ ਵੱਡੇ ਵਾ ਤੂੰ ਪਰੇ ਹੋ।
ਜਾਲੀ ਤੁਸੀਂ ਬੰਦੇ, ਤੁਸੀਂ ਦੋਵੇਂ ਥੱਲੇ ਜਾਓ ਯਾਰ।
ਵੜਾਏ ਤੁਸੀਂ।
ਟਾਈਮ ਦੇ। ਗੋਲਡੀ ਭਾ, ਖਿੱਚੀ ਮਾਰਨ ਦਾ ਮੌਕਾ ਨਾ ਦੇ, ਪਹਿਲਾਂ ਲਮਕਾ ਦੇ। ਆਈ ਉੱਤੇ ਹੀ ਆ ਹੁਣ, ਸੁੱਟ ਦੋ, ਸੁੱਟ ਦੋ ਉੱਤੇ।
ਪਿੱਛੇ ਪੈ ਗਿਆ।
ਆਹੋ, ਪੈ ਗਿਆ, ਪੈ ਗਿਆ ਵਿੱਚ।
ਉਹ ਐ ਕੱਢ ਦੋ ਕੋਈ ਆ ਕੇ। ਚੱਲ ਠੀਕ ਆ। ਚੱਲ ਬਣਾਨੇ।
ਯਾਰ ਗੋਲੀ ਦਾ।
ਸਿੰਮੂ ਸਾਡੇ ਯਾਰ।
ਮੈਨੂੰ ਪਤਾ ਐਂਡ ਤੇ ਲੱਗਦਾ।
ਬਸ ਕਰ, ਛੱਡ ਦੇ, ਛੱਡ ਦੇ, ਛੱਡ ਦੇ।
ਨਾ ਮਿਲੋ।
ਉਹ ਗਿਆ ਹੁਣ, ਉਹ ਗਿਆ ਯਾਰ।
ਵੱਡਿਆ ਫੇਰ।
ਉਹ ਗਿਆ ਯਾਰ।
ਇਹ ਕਹਿਣਾ ਹੁਣ ਆ ਇਹਦੀ ਪਰੇ ਦੀ ਵਾਦੀ ਹੁਣ ਮੈਂ ਲੱਗਾ ਆਹ ਬਦਲਾ ਨਹੀਂ, 2 ਵਜੇ ਨੇ ਤੈਨੂੰ ਥੋੜਾ ਪਰੇ ਆ।
ਉਹ ਦੋ ਠੀਕ ਆ ਗੋਲੀ ਭਾ। ਸਿੰਮੂ ਜਾਮਣੀ ਉੱਤੇ।
ਅਮਰਾ ਥੱਲੇ ਰੱਖੀ, ਤੈਨੂੰ ਚੱਕ ਦੇਣਾ ਉਹਨੇ ਥੱਲੋਂ ਥੱਲੋਂ।
ਸਿੰਮੂ, ਚਿੱਟੇ ਨੇ ਸੁੱਟ।
ਸਿੰਮੂ, ਖਿੱਚ ਮਾਰ।
ਖਿੱਚ ਨਹੀਂ ਵੱਜਣੀ ਸਿੰਮੂ, ਖਿੱਚ ਨਹੀਂ ਵੱਜਣੀ ਇਹਦੇ ਨਾਲ।
ਬੜੇ ਪਤੰਗ ਚੱਲਣ ਲੱਗ ਪਏ ਹੁਣ ਲੋਕ ਉੱਤੇ ਸਾਰੇ।
ਅਮਰ ਦਾ ਮੇਰੇ ਨਾਲ ਲੱਗ ਗਿਆ।
ਸਾਹਮਣੇ ਬਣਾ ਲਿਆ।
ਚੰਗਾ ਰਿਹਾ, ਖਿੱਚੀ ਨਹੀਂ ਫਿਰ ਨਹੀਂ।
ਲਾਣੇ ਪੈਣੀ ਹੁਣ ਇਹਨੂੰ, ਲੱਗ ਗਈ।
ਸਿੰਮੂ ਲਾ ਦੇ। ਚੁੱਕ ਪਤੰਗ।
ਆ ਘਰ ਹੀ ਆ ਗਿਆ ਮੈਨੂੰ ਲੱਗਦਾ।
ਫੜੋ, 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 ਇੱਥੋਂ ਫੜ।
ਘਰ ਹੀ ਆ ਗਿਆ।
ਫੜ ਇੱਥੋਂ ਮਾਮਾ, ਇੱਥੋਂ ਫੜ ਲਾ।
ਓ ਗਿਆ ਯਾਰ!
ਉਹ ਆਪਣਾ ਗਿਆ ਮਾਮਾ।
ਤੇ ਆਪਣਾ ਹੀ ਸਹੀ। ਉਹਦਾ ਵੀ ਗਿਆ ਮਾਮਾ, ਉਹਦੇ ਕਿੱਥੇ ਗਿਆ?
ਉਹਦਾ ਵੀ ਗਿਆ ਈ ਓ।
ਗਿਆ, ਤੈਨੂੰ ਕਹਿੰਦੇ ਉਹ ਕਿੱਥੇ ਗਿਆ?
ਉਹਦੇ ਗਏ ਓ।
ਡੋਰ ਕਿੱਥੇ ਆ? ਤੰਦ ਫੜਾ, ਤੰਦ ਫੜਾ।
ਆ ਹੀ ਆ।
ਆ ਗਿਆ ਯਾਰ!
ਆਪਣਾ।
ਆਪਣਾ ਸਹੀ।
ਆਪਣਾ ਵੀ ਗਿਆ ਵਾ।
ਨਹੀਂ, ਨਹੀਂ, ਪਰੇ ਚਲ ਗਿਆ।
ਉਹਦਾ ਵੀ ਗਿਆ ਤੇ ਆਪਣਾ ਵੀ। ਉਹਦਾ ਜਿੰਦਾ। ਰੁੰਗ ਅੰਮ੍ਰਿਤ। ਰੁੰਬ।
ਨਹੀਂ ਰੁੰਬ।
ਰੁੰਬ ਹੋ ਗਿਆ, ਰੁੰਬ ਹੋ ਗਿਆ। ਕੋਈ ਨਹੀਂ, ਘਰੇ ਹੀ ਪਿਆ।
ਗਿਆ। ਖੇਚਣ ਵਾਲਾ ਮਾਮਾ।
ਮਾਮਾ, ਨਿਆਣੇ ਕੋਲ ਯਾਦ ਵੇਖੋ।
ਕੋਈ ਗੱਲ ਨਹੀਂ, ਜੀ ਲੈਣ ਦੇ।
ਅਮਨ ਕੋਲ ਕਿੱਥੇ?
ਥੱਲੇ ਰੱਖ ਨਾ।
ਮੈਂ ਨਿਆਣੇ ਦਾ। ਖਿੱਚੀ ਮਾਰਨ ਦਾ ਮੌਕਾ ਨਾ। ਅਮਰਤ ਲਾ ਓਏ।
ਖਿੱਚ, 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 ਜ਼ੋਰ ਨਾਲ ਖਿੱਚ, ਹਾਂ।
ਅਮਰ ਖਿੱਚੀ ਮਾਰਨ ਡਿਆ।
ਦੇ ਖਿੱਚੀ।
ਮੈਂ ਖਿੱਚੀ ਮਾਰਨ ਡਿਆ।
ਵੱਢੋ ਯਾਰ ਗੋਲਡੀ ਭਾ, ਸਦੀਆਂ ਹੋ ਗਈਆਂ ਚੀਕਾਂ ਮਾਰੇ ਨੂੰ।
ਮੁੜੋ ਫੇਰ ਆ ਗਈ ਉਹ।
ਆਹੋ, ਪਾੜ ਗਿਆ ਗੋਲਡੀ ਭਾ। ਪੇਚਾ ਲਾ ਦੇ ਗੋਲਡੀ ਭਾ।
ਆ ਗੋਲਡੀ ਖਿੱਚੀ ਸੀ, ਆ ਗੋਲਡੀ। ਖਿੱਚੀ ਜੀ ਕੱਟੂ।
ਢਿੱਲ ਦੇ, ਖਿੱਚੀ ਜਾਨੀ ਮਾਮਾ, ਪਤੰਗ ਪਾੜ ਗਈ ਚੁੰਝ ਉਹਦੀ।
ਪਤੰਗ ਖਿੱਚੀ ਵਾਲਾ ਹੈ ਨਹੀਂ ਨਾ। ਪਤੰਗ ਪਾੜ ਗਿਆ। ਭੈਣ ਦੀ ਡੋਰ ਤੇ ਪਤਲੀ ਆ, ਨਿਆਣੇ ਡੋਰ ਪਤਲੀ ਆ।
ਪੈ ਗਿਆ ਪੇਚਾ? ਹੈਂ ਗੋਲਡੀ ਭਾ?
ਨਹੀਂ ਪਿਆ, ਨਹੀਂ ਪਿਆ। ਮੈਂ ਮੋਮੀ ਨਾਲ ਪਿਆ।
ਚੱਕ ਦੋ। ਹਵਾ 'ਚ ਹੀ ਰੱਖੋ। ਓਏ! ਓਏ ਗਿਆ ਯਾਰ! ਮਾਰੋ ਚੀਕਾਂ, ਬੋਂਦਲ ਗਏ ਓ।
ਮਾਮਾ, ਕਾਹਦੇ ਵਾਸਤੇ ਲਿਆਂਦਾ ਸਾਨੂੰ ਨਾਲ?
ਪਰਾਂ ਕੀ ਵੜਦਾ ਐ ਮਾਂ, ਦੱਸੋ ਸਹੀ ਇਹਨੂੰ। ਜਿਹੜਾ ਵੱਢਿਆ ਹੋਣਾ ਨਾ ਰੇ।
ਆਪਣਾ ਤੇ ਜਾਂ ਉਹਦਾ।
ਜੇ ਆਪਣਾ ਕਟਾਏਗਾ ਤੇ ਚੀਕਾਂ ਮਾਰਿਓ ਤਾਂ ਵੀ, ਫੇਰ ਮਜ਼ਾ ਆਇਆ।
ਚੱਲ, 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 ਚੱਲ।
ਓਏ ਗਿਆ ਯਾਰ! ਓਏ! ਆ ਗਿਆ ਯਾਰ!
ਬਸ ਇੱਥੇ ਹੀ ਆ।
ਗੋਲਡੀ, ਦਿਹਾੜੀ ਦੇ ਦੇ ਬੰਦਿਆਂ ਨੂੰ।
ਹੈਂ?
ਦਿਹਾੜੀ ਦੇ ਦੇ।
ਦਿਹਾੜੀ ਦੇ ਦੇ ਕਹਿੰਦਾ।
ਵਢਾ ਲਿਆ?
ਕਿੱਥੇ ਆ?
ਸਿੰਮੂ ਨੇ। ਓਏ, ਇਹ ਕਿੱਦਾਂ ਸੱਟ ਚੱਲਣ ਡਈ ਉੱਤੇ? ਫੜ ਫੜ।
ਕਿੰਨੇ ਚੱਕੀ ਐ?
ਇੱਧਰੋਂ ਚੱਕੋ ਕਿਸੇ ਨੂੰ। ਆਹ ਆਪਣਾ ਆਇਆ ਈ ਗੋਲਡੀ ਭਾ।
ਅੰਬਰ ਤੇਰਾ ਉੱਧਰ।
ਆ ਡੇਢ ਕਿੰਨਾ, ਦੋ ਤਾਵਾ ਨੇ।
ਉਹ ਨਿਆਣੇ ਵੱਢੀ ਜਾਂਦਾ ਤੇ ਓਏ।
ਮੰਮਾ, ਇਹਦੀ ਡੋਰ ਕਿੱਥੇ ਆ? ਫੜੋ ਇਹਨੂੰ। ਨੀਲਾ ਪਤੰਗ ਲੱਭਣ ਹੀ ਨਹੀਂ ਡਿਆ ਕੈਮਰੇ 'ਚ, ਇੰਨਾ ਨਾ ਲੱਗਣ ਦੇ ਵਿੱਚ। ਆਹੀ ਵੱਢਿਆ ਗੋਲਡੀ ਭਾਈ।
ਆਹੀ ਗੱਲ ਹੋ ਗਈ ਨਾ, ਜਿੱਦਾਂ ਫਸ ਗਿਆ ਮੇਰਾ ਵੀ।
ਢਿੱਲ ਛੱਡ ਮਾਮਾ, ਢਿੱਲ ਛੱਡ।
ਚੜ੍ਹ ਜਾਣਾ ਨਾ।
ਢਿੱਲ ਛੱਡ ਕੇ ਰੱਖ।